ਗੁਰੂ ਰੂਪ ਗੁਰਖੋ ਸਾਹਿਬ ਸਾਹਿਬ ਸੰਗਤ ਜੀਓ 1984 ਚ ਜੂਨ ਦੇ ਪਹਿਲੇ ਹਫਤੇ ਜੋ ਭਾਰਤੀ ਹਕੂਮਤ ਵੱਲੋਂ ਭਾਰਤੀ ਫੌਜਾਂ ਛੱਡ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਗੋੜਿਆਂ ਦਾ ਨਿਸ਼ਾਨਾ ਬਣਾਇਆ ਗਿਆ ਸਿੱਖਾਂ ਦੇ ਸਰਬੋਤਮ ਸਥਾਨ ਸ੍ਰੀ ਦੇਵ ਸਾਹਿਬ ਜੀ ਨੂੰ ਕੋਪਾਂ ਟੈਂਕਾਂ ਦੇ ਗੋਲਿਆਂ ਬੋਲੇ ਮਾਰ-ਮਾਰ ਕੇ ਬਦਕੀਤੀ ਕੀਤੀ ਗਈ ਟਹਿੜੇਰੀ ਕੀਤਾ ਗਿਆ ਔਰ ਸ਼ਹੀਦਾਂ ਦੇ ਸਰਪ੍ਰਸਤ ਧੰਨ ਸਤਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਦਰਸ਼ਕ ਇਸ਼ਨਾਨ ਕਰਨੀਆਂ ਹਜ਼ਾਰਾਂ ਦੀ ਗਿਣਤੀ ਦੇ ਸੰਗਤਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਉਹਨਾਂ 1984 ਦੇ ਮਹਾਨ ਸ਼ਹੀਦਾਂ ਦੀ ਯਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਇਸ਼ਰਦ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਔਰ ਇਸ ਵਾਰ ਵੀ 6 ਜੂਨ ਨੂੰ ਤੀਜਾ ਕਰ ਲੋ ਘਾਰਾ ਬਹੁਤ ਹੀ ਸ਼ਰਧਾ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਉਸ પીડા ਨੂੰ ਉਸ چیز ਨੂੰ ਮਹਿਸੂਸ ਕੀਤਾ ਜਾਂਦਾ ਹੈ ਕਿ ਜੋ ਭਾਰਤੀ ਹਕੂਮਤ ਵੱਲੋਂ ਇਸ ਕੇਂਦਰੀ ਸਥਾਨ ਦਿੱਠੇ ਸਭੇ ਥਾਵ ਨਹੀਂ ਸੁਝਿਆ ਵਦੋਪੁਰਖ ਵਿਧਾਤਾ ਤਾਂ ਤੋਂ ਸੋਹਿਆ ਵੱਡਾ ਤੇਰਾ ਦਰਬਾਰ ਸੱਚਾ ਤੁਰ ਤਖਤ ਜੋ ਬੇਅਦਬੀ ਕੀਤੀ ਗਈ ਗੋਲੀਆਂ ਦੇ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਨੂੰ ਗੋਲੀਆਂ ਵੱਜੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਗੋ ਪਾ ਟੈਂਕਾਂ ਤੇ ਗੋਲਿਆਂ ਦੇ ਨਾਲ ਟੈਕਰੀ ਕੀਤੇ ਗਏ ਔਰ ਜੋ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾ ਔਰ ਸਤਕਾਰ ਪੇਟ ਕੀਤਾ ਜਾਂਦਾ ਹੈ ਉਸ ਸਪੀਡ ਨੂੰ ਉਸ ਵਕਤ ਨੂੰ ਮਹਿਸੂਸ ਕੀਤਾ ਜਾਂਦਾ ਹੈ ਔਰ ਅੱਜ ਸ਼ਿਰੇਖੰਡ ਪਾਟ ਸਾਹਿਬ ਦੀ ਪ੍ਰਾਰੰਭਤਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸ਼ਿਰੇਕਾਲ ਤਖਤ ਸਾਹਿਬ ਜੀ ਵਿਖੇ ਹੋਈ ਹੈ ਔਰ ਪਰਸੋਂ 6 ਜੂਨ ਨੂੰ ਸ਼ਿਰੇਕਾਲ ਤਖਤ ਸਾਹਿਬ ਜੀ ਵਿਖੇ ਸ਼ਿਰੇਖੰਡ ਪਾਟ ਸਾਹਿਬ ਦੀ ਸੰਗੂਰਨਤਾ ਤੋਂ ਬਾਅਦ ਗੁਰਮਤਿ ਦੀਵਾਨ ਸੱਜਣਾ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਯਾਦ ਕਰਦਿਆਂ ਹੋਇਆ ਲਤ ਮਸਤਕ ਹੋਈਏ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਉਸ ਉਹਨਾਂ ਫਲਾਂ ਨੂੰ ਉਸ ਟੀਸ ਨੂੰ ਆਪਣੇ ਹਿਰਦੇ ਦੇ ਵਿੱਚ ਮਹਿਸੂਸ ਕਰੀਏ ਕਿ ਜੋ 1984 ਦੇ ਜੂਨ ਦੇ ਪਹਿਲੇ ਹਫਤੇ 1 ਤੋਂ 6 ਜੂਨ ਤੱਕ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਆਪ ਪਹਰੀ ਸੀ ਸ਼ਰਧਾ ਔਰ ਸਤਕਾਰ ਸਹਿਤ ਇਹਦੀ ਦਿਹਾੜੀ ਮਨਾਈ ਹੈ ਗੁਰੂ ਰੋਪ ਗੁਰੂ ਖਾਲਸਾ ਸਾਧ ਸੰਗਤ ਜੀਓ 1984 ਚ ਜੂਨ ਦੇ ਪਹਿਲੇ ਹਫਤੇ ਜੋ ਭਾਰਤੀ ਹਕੂਮਤ ਵੱਲੋਂ ਭਾਰਤੀ ਫੌਜਾਂ ਛੱਡ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਗੋਲਿਆਂ ਦਾ ਨਿਸ਼ਾਨਾ ਬਣਾਇਆ ਗਿਆ ਸਿੱਖਾਂ ਦੇ ਸਤਿਪੁੱਤ ਸਥਾਨ ਸ੍ਰੀ ਸਾਹਿਬ ਸਤਸੈਬ ਜੀ ਨੂੰ ਕੋਪਾ ਟੈਂਕਾਂ ਦੇ ਗੋਲੇ ਆ ਗੋਲੇ ਵਾਰ-ਵਾਰ ਕੀ ਬੇਦਕ ਕੀਤੀ ਗਈ ਟਹਿੜੇ ਦੀ ਕੀਤਾ ਗਿਆ ਔਰ ਸ਼ਹੀਦਾਂ ਦੇ ਸਰਤਾਜ ਧੰਨ ਸਤਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਹਜ਼ਾਰਾਂ ਦੀ ਗਿਣਤੀ ਦੇ ਸੰਗਤਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਉਨਾ 1984 ਦੇ ਮਹਾਨ ਸ਼ਹੀਦਾਂ ਦੇ ਯਾਦ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਇਸ ਸਰਦਾਰ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਔਰ ਇਸ ਵਾਰ ਵੀ 6 ਜੂਨ ਨੂੰ ਤੀਜਾ ਕੱਲੂ ਘਾਰਾ ਬਹੁਤ ਹੀ ਸਰਦਾਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਉਸ ਪੀੜਾ ਨੂੰ ਉਸ ਚੀਜ਼ ਨੂੰ ਮਹਿਸੂਸ ਕੀਤਾ ਜਾਂਦਾ ਹੈ ਕਿ ਜੋ ਭਾਰਤੀ ਹਕੂਮਤ ਵੱਲੋਂ ਇਸ ਕੇਂਦਰੀ ਅਸਥਾਨ ਦਿੱਠੇ ਸਭੇ ਥਾਵ ਨਹੀਂ ਸੁਝਿਆ ਵਦੋਪੁਰਖ ਵਿਧਾਤਾ ਤਾਂ ਤੋਂ ਸੋਹਿਆ ਵੱਡਾ ਤੇਰਾ ਦਰਬਾਰ ਸੱਚਾ ਤੂ ਤਖਤ ਜੋ ਬੇਅਦਬੀ ਕੀਤੀ ਗਈ ਗੋਲੀਆਂ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਗੋਲੀਆਂ ਵੱਜੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਕੋਪਾ ਟੈਂਕਾਂ ਦੇ ਗੋਲਿਆਂ ਦੇ ਨਾਲ ਟੈਚੇਰੀ ਕੀਤੇ ਗਏ ਔਰ ਜੋ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕੀਤਾ ਜਾਂਦਾ ਹੈ ਉਸ ਵੀਡ ਨੂੰ ਉਸ ਵਕਤ ਨੂੰ ਮਹਿਸੂਸ ਕੀਤਾ ਜਾਂਦਾ ਔਰ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇਖੇ ਹੋਈ ਹੈ ਔਰ ਪਰਸੋਂ 6 ਜੂਨ ਨੂੰ ਸ਼ੀਰਕਾਲਤ ਸਾਬ ਜੀ ਦੇਖੇ ਸ਼ੀਰਖੰਡੂ ਪਾਰਤ ਸਾਬ ਦੀ ਸੰਪੂਰਨਤਾ ਤੋਂ ਬਾਅਦ ਗੁਰਮਤਿ ਦੀ ਵੰਨ ਸਜਣਾ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਯਾਦ ਕਰਦਿਆਂ ਹੋਇਆ ਲੱਤ ਮਸਤਕ ਹੋਈਏ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਉਸ ਉਹਨਾਂ ਫਲਾਂ ਨੂੰ ਉਸ ਟੀਸ ਨੂੰ ਆਪਣੇ ਹਿਰਦੇ ਦੇ ਵਿੱਚ ਮਹਿਸੂਸ ਕਰੀਏ ਕਿ ਜੋ 1983 ਦੇ ਜੂਨ ਦੇ ਪਹਿਲੇ ਹਫਤੇ 1 ਤੋਂ 6 ਜੂਨ ਤੱਕ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆਪ ਪਹੁੰਚੀ ਸੀ ਸ਼ਰਧਾ ਔਰ ਸਤਿਕਾਰ ਸਹਿਤ ਇਹਦੀ ਦਿਹਾੜੇ ਮਨਾਈ ਹੈ ਗੁਰੂ ਰੋਪ ਗੁਰੂ ਖਾਲਸਾ ਸਾਧ ਸੰਗਤ ਜੀਓ 1984 ਚ ਜੂਨ ਦੇ ਪਹਿਲੇ ਹਫਤੇ ਜੋ ਭਾਰਤੀ ਹਕੂਮਤ ਵੱਲੋਂ ਭਾਰਤੀ ਫੌਜਾਂ ਛਾੜ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਗੋੜਗੰਦਾ ਨਿਸ਼ਾਨਾ ਬਣਾਇਆ ਗਿਆ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਸ਼ਹੀਦਾਂ ਤੋਂ ਸਿੱਅ ਆਪ ਜੀ ਨੂੰ ਕੋਪਾ ਟੈਂਕਾਂ ਦੇ ਗੋਲਿਆਂ ਗੋਲੇ ਮਾਰ ਮਾਰ ਕੇ ਜਦ ਕੀਤੀ ਗਈ ਟਹਿ ਟੇਰੀ ਕੀਤਾ ਗਿਆ। ਔਰ ਸ਼ਹੀਦਾਂ ਦੇ ਸਰਤਾਜ ਧੰ ਸਤਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਹਜ਼ਾਰਾਂ ਦੀ ਗਿਣਤੀ ਦੇ ਸੰਗਤਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਉਹਨਾਂ 1984 ਦੇ ਮਹਾਨ ਸ਼ਹੀਦਾਂ ਦੀ ਯਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਹੀ ਸ਼ਰਦ ਸਤਕਾਰ ਸਹਿਤ ਮਨਾਇ ਜਾਂਦੀ ਹੈ ਔਰ ਇਸ ਵਾਰ ਵੀ 6 ਜੂਨ ਨੂੰ ਪੀਜਾ ਕਲੂ ਘਾਰਾ ਬਹੁਤ ਹੀ ਸ਼ਰਦਾਂ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਉਸ ਪੀੜਾ ਨੂੰ ਉਸ ਚੀਜ਼ ਨੂੰ ਮਹਿਸੂਸ ਕੀਤਾ ਜਾਂਦਾ ਹੈ ਕਿ ਜੋ ਭਾਰਤੀ ਹਕੂਮਤ ਵੱਲੋਂ ਇਸ ਕੇਂਦਰੀ ਅਸਥਾਨ ਦਿੱਠੇ ਸਭੇ ਥਾਵ ਨਹੀਂ ਸੁਝਿਆ ਵੱਧੋ ਪੁਰਖ ਵਿਧਾਤਾ ਤਾਂ ਤੁ ਸੋਹਿਆ ਵੱਡਾ ਤੇਰਾ ਦਰਬਾਰ ਸੱਚਾ ਤੂ ਤਖਤ ਜੋ ਬੇਅਦਬੀ ਕੀਤੀ ਗਈ ਗੋਲੀਆਂ ਦੇ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਨੂੰ ਗੋਲੀਆਂ ਵੱਜੀਆਂ ਛੇ ਦੇਕਾਲ ਤਖਤ ਸਾਹਿਬ ਤੋਂ ਪਾ ਗੋਪਾ ਟੈਂਕਾਂ ਦੇ ਗੋਲਿਆਂ ਦੇ ਨਾਲ ਟੈਚੇਰੀ ਕੀਤੇ ਗਏ ਔਰ ਜੋ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕੀਤਾ ਜਾਂਦਾ ਔਰ ਸਪੀਡ ਨੂੰ ਉਸ ਵਕਤ ਨੂੰ ਮਹਿਸੂਸ ਕੀਤਾ ਜਾਂਦਾ ਔਰ ਅੱਜ ਛੇਖੰਡ ਪਾਟ ਸਾਹਿਬ ਦੀ ਪ੍ਰਾਰੰਭਤਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਛੇ ਦੇਕਾਲ ਤਖਤ ਸਾਹਿਬ ਜੀ ਦੇਖੇ ਹੋਈ ਹੈ ਔਰ ਪਰਸੋਂ 6 ਜੂਨ ਨੂੰ ਛੇ ਦੇਕਾਲ ਤਖਤ ਸਾਹਿਬ ਜੀ ਦੇਖੇ ਛੇਖੰਡ ਪਾਟ ਸਾਹਿਬ ਦੀ ਸੰਪੂਰਨਤਾ ਤੋਂ ਬਾਅਦ ਗੁਰਮਤਿ ਦੀ ਵਾਨ ਸੱਜਣਾ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਯਾਦ ਕਰਦਿਆਂ ਹੋਇਆ ਲੱਤ ਮਸਤਕ ਹੋਈਏ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਉਸ ਉਹਨਾਂ ਪਲਾਂ ਨੂੰ ਉਸ ਛੇਸ ਨੂੰ ਆਪਣੇ ਹਿਰਦੇ ਦੇ ਵਿੱਚ ਮਹਿਸੂਸ ਕਰੀਏ ਕਿ ਜੋ 1983 ਦੇ ਜੂਨ ਦੇ ਪਹਿਲੇ ਹਫ਼ਤੇ 1 ਤੋਂ 6 ਜੂਨ ਤੱਕ ਜੋ ਸੱਚਖੰਡ ਸ਼੍ਰੀਮੰਦਰ ਸਾਹਿਬ ਜੀ ਦੇਖਿਆ ਵਾਪਰੀ ਸੀ ਸ਼ਰਧਾ ਔਰ ਸਤਿਕਾਰ ਸਹਿਤ ਇਹ ਜੀ ਦਿਹਾੜੇ ਮਨਾਈਏ